ਤਾਂ ਭਰੇ ਬਜ਼ਾਰ ਸਰੇਆਮ ਦੁਕਾਨ ਤੇ ਵਰ੍ਹਾ ਦਿੱਤਾ ਗਿਆ ਗੋ.ਲੀਆਂ ਦਾ ਮੀਂਹ। ਡਰ 'ਚ ਨੇ ਪੰਜਾਬ ਦੇ ਇਸ ਇਲਾਕੇ ਦੇ ਲੋਕ। ਜੀ ਹਾਂ, ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਵਿੱਚ ਗੋਲੀਆਂ ਚੱਲੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਵਾਰਦਾਤ ਸ਼੍ਰੀ ਨਾਮਦੇਵ ਦਰਬਾਰ ਘੁਮਾਣ ਦੇ ਚੌਕ ਨੇੜੇ ਗੋਲ ਹੱਟੀ ਤੇ ਵਾਪਰੀ। ਹੱਟੀ ਮਾਲਕ ਮੁਤਾਬਕ ਉਸ ਦਾ ਪੁੱਤਰ ਦੇਰ ਸ਼ਾਮ ਕਰੀਬ 8 ਵਜੇ ਦੁਕਾਨ ਬੰਦ ਕਰ ਰਿਹਾ ਸੀ। ਇਸ ਦੌਰਾਨ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਸ਼ਰੇਆਮ ਉਹਨਾਂ ਦੀ ਦੁਕਾਨ ਤੇ ਫਾਇਰਿੰਗ ਕਰ ਦਿੱਤੀ। ਫਾਇਰਿੰਗ ਦੇ ਦੌਰਾਨ ਚਾਰ ਗੋਲੀਆਂ ਦੁਕਾਨ ਅੰਦਰ ਲੱਗੇ ਸ਼ੀਸ਼ਿਆਂ ਤੇ ਵੱਜੀਆਂ। ਵਾਰਦਾਤ CCTV ਕੈਮਰੇ ਵਿੱਚ ਵੀ ਕੈਦ ਹੋਈ ਹੈ। ਦੁਕਾਨ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ। ਉਹਨਾਂ ਪੁਲਿਸ ਤੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਅਤੇ ਦੋਸ਼ੀਆਂ ਨੂੰ ਕਾਬੂ ਕਰਨ ਦੀ ਮੰਗ ਕੀਤੀ ਹੈ। ਉੱਥੇ ਹੀ ਜਾਂਚ ਕਰ ਰਹੇ ਥਾਣਾ ਘੁਮਾਣ ਦੇ SHO Bikram Singh ਅਤੇ CIA incharge Sukhraj Singh ਨੇ ਮੌਕੇ ਤੇ ਪਹੁੰਚ ਕੇ ਇਲਾਕੇ ਵਿੱਚ ਲੱਗੇ CCTV ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ। ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮਾਂ ਨੂੰ ਜਲਦ ਕਾਬੂ ਕਰ ਲਿਆ ਜਾਏਗਾ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਘੁਮਾਣ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ ਜੀ, ਇਹ ਅੱਜ ਤੁਹਾਡੀ ਦੁਕਾਨ ਗੋਲਹੱਟੀ ਤੇ ਜਿਹੜੀ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ, ਕੀ ਮਸਲਾ ਕੀ ਹੋਇਆ ਸਾਰਾ?
ਅਸੀਂ ਇੱਥੇ ਗਏ ਸੀਗੇ ਜੀ ਅੰਮ੍ਰਿਤਸਰ, ਭੋਗ ਸੀ ਭੂਆ ਜੀ ਦਾ, ਉੱਥੇ ਗਏ ਸੀਗੇ ਤੇ ਉੱਥੋਂ ਆਏ ਸੀਗੇ ਤੇ ਆਉਂਦੇ ਸਾਰੇ ਮਤਲਬ ਲਈ ਘਰ ਗਏ ਤੇ ਮੁੰਡੇ ਵਾਲੀ ਦੁਕਾਨ ਵਧਾਉਂਦੇ ਪਏ ਸੀਗੇ ਤੇ ਉਹ ਪਤਾ ਨੀ ਕਿੰਨੇ ਗੋਲੀ ਚਲਾਤੀ ਜੀ, ਪਤਾ ਨਹੀਂ ਕਿੰਨੇ ਗੋਲੀ ਚਲਾਈਆਂ, ਉੱਥੇ ਦੁਕਾਨ ਤੇ ਸ਼ੀਸ਼ੇ ਲੱਗੇ ਜੀ।
ਇਹ ਕਿੰਨੇ ਕੁ ਲੋਕ ਦੱਸੇ ਜਾ ਰਹੇ ਜਿਹੜੇ ਗੋਲੀਆਂ ਚਲਾਉਣ ਆਏ?
ਇਹ ਕਹਿੰਦੇ ਦੋ ਮੋਟਰਸਾਈਕਲ ਤੇ ਆਏ ਸੀਗੇ ਜੀ।
ਅੱਛਾ ਜੀ, ਕੋਈ ਵਰਕਰ ਤੁਹਾਡੇ ਜਿਹੜੇ ਉਦੋਂ ਦੁਕਾਨ ਬੰਦ ਕਰ ਚੁੱਕੇ ਸੀ ਕਿ ਜਾਂ ਕਰ ਰਹੇ ਸੀ?
ਕਰਦੇ ਪਏ ਸੀਗੇ ਜੀ।
ਉਹਨਾਂ ਦੇ ਬਚਾਅ ਜੀ, ਕਿਸੇ ਗੋਲੀ ਤੇ ਨਹੀਂ ਲੱਗੀ?
ਨਹੀਂ, ਬਾਬਾ ਨਾਮ ਤੇ ਕਿਰਪਾ ਜੀ, ਨਹੀਂ ਜੀ। ਠੀਕ ਹੈ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ 8 ਵਜੇ ਦੇ ਲਾਗੇ ਜੀ, 8 ਵਜੇ ਤੱਕ।
ਇਹ 8 ਵਜੇ ਤਕਰੀਬਨ ਬਾਜ਼ਾਰ ਦੇ ਵਿੱਚ ਰੌਣਕ ਹੁੰਦੀ ਆ, ਆਸ-ਪਾਸ ਦੇ ਲੋਕਾਂ ਨੇ ਦੇਖਿਆ ਗੋਲੀਆਂ ਚਲਾਉਂਦਿਆਂ ਜੀ?
ਹਾਂਜੀ, ਬਾਜ਼ਾਰ ਸਰ ਜੀ, ਬਾਜ਼ਾਰ ਸਰ ਰੌਣਕ ਹੁੰਦੀ ਜੀ।
ਪੁਲਿਸ ਕਿੰਨਾ ਕੁ ਚਿਰ ਬਾਅਦ ਆਈ ਜੀ?
ਪੁਲਿਸ ਤੇ ਬਾਅਦ ਚ ਆਈ ਜੀ, ਪਰ ਹੁਣ ਪੁਲਿਸ ਆਈ ਸੀ 15-20 ਮਿੰਟ ਬਾਅਦ ਚ ਆਈ ਜੀ।
ਅੱਛਾ ਜੀ।
ਕੋਈ ਫਿਰੌਤੀ ਦੀ ਮੰਗ ਕੀਤੀ ਹੈ ਤਾਂ ਕਰਕੇ ਗੋਲੀਆਂ ਚਲਾਈਆਂ ਹੁਣ?
ਨਹੀਂ ਜੀ, ਕਿਸੇ ਨੇ ਕੋਈ।
ਤੁਹਾਡੀ ਕੋਈ ਦੁਸ਼ਮਣੀ ਕਿਸੇ ਦੇ ਨਾਲ ਜਾਂ?
ਨਹੀਂ ਜੀ, ਨਹੀਂ ਜੀ, ਕੋਈ ਦੁਸ਼ਮਣੀ ਨਹੀਂ।
ਕੋਈ ਫੋਨ ਨਹੀਂ ਆਇਆ ਫਿਰੌਤੀ ਬਾਰੇ?
ਨਹੀਂ ਜੀ, ਕੋਈ ਫੋਨ ਨਹੀਂ।
ਫਿਰ ਗੋਲੀਆਂ ਚਲਾਉਣ ਦਾ ਮਕਸਦ ਕੀ ਹੋਇਆ ਉਹਨਾਂ ਦਾ ਜੀ?
ਪਤਾ ਨਹੀਂ ਜੀ, ਸਾਨੂੰ ਪਤਾ ਨਹੀਂ। ਅਸੀਂ ਤਾਂ ਆਪ ਸਾਡੇ ਤਾਂ ਕੋਈ ਦੁਸ਼ਮਣੀ ਆਈ ਨਹੀਂ ਕਿਸੇ ਨਾਲ, ਗੱਲ ਹੀ ਕੋਈ ਨਹੀਂ। ਅਸੀਂ ਸਿੱਧੇ ਦੁਕਾਨ ਤੇ, ਦੁਕਾਨ ਤੋਂ ਘਰ ਤੱਕ, ਮਤਲਬ ਦਰਬਾਰ ਸਾਹਿਬ ਹੋਰ ਕਦੇ ਜਾਂਦੇ ਨਹੀਂ। ਅਸੀਂ ਤਾਂ ਕਦੇ ਗਏ ਨਹੀਂ ਕਦੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।